ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਤੁਸੀਂ Rajvir jawanda ਲਈ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਉਹਨੂੰ ਬਹੁਤ ਪਿਆਰ ਦਿੱਤਾ ਸੀ, ਇਸੇ ਤਰ੍ਹਾਂ ਹੀ ਤੁਸੀਂ ਉਹਦੀ ਆਉਣ ਵਾਲੀ ਫਿਲਮ yamla ਨੂੰ ਇਸੇ ਤਰ੍ਹਾਂ ਹੀ ਪਿਆਰ ਦੇਣਾ। ਉਹਦੇ ਥੋੜ੍ਹੇ ਦਿਨਾਂ ਤੱਕ ਆ ਰਹੀ ਫਿਲਮ ਤੁਸੀਂ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਇਓ। ਰਾਜਵੀਰ ਨੂੰ ਤੇ ਸਾਰੀ ਆਡੀਅੰਸ ਨੂੰ ਤੁਸੀਂ ਦੇਖਿਓ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਰਾਜਵੀਰ ਨੂੰ ਇੰਨਾ ਪਿਆਰ ਦਿੱਤਾ, ਇੰਨੀਆਂ ਅਰਦਾਸਾਂ ਬੇਨਤੀਆਂ ਕੀਤੀਆਂ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਇੰਨਾ ਹੀ ਬਹੁਤ ਵੱਡਾ ਜਿਗਰਾ ਹੈ ਮਾਂ ਸਾਡੀ ਦਾ ਕਿ ਇੰਨਾ ਤੁਹਾਡੇ ਨਾਲ ਬੋਲ ਗਏ। ਇੱਥੋਂ ਹੀ ਪਤਾ ਲੱਗਦਾ ਕਿ ਉਸ ਨੌਜਵਾਨ ਨੂੰ ਵੀ ਹੌਸਲੇ ਜਿਗਰੇ ਕਿੱਥੋਂ ਮਿਲੇ ਸੀ। ਇਹ ਸਾਬਤ ਹੁੰਦਾ ਤੁਹਾਡੇ ਆਸ਼ੀਰਵਾਦ ਭਰੇ ਬੋਲਾਂ ਦੇ ਨਾਲ ਮਾਤਾ ਜੀ। ਔਰ ਸਾਡੀ ਬੇਟੀ ਵੀ ਸਾਡੇ ਕੋਲ ਬੈਠੀ ਹੈ, ਧੀ ਨੇ, ਸਾਡੀ ਬੱਚੀ ਨੇ, ਧੀ ਰਾਣੀ ਨੇ ਬਹੁਤ ਸੋਹਣੀ ਉਦੋਂ ਭਾਵਨਾ ਅ, ਆਈ ਸੰਗਤ ਨਾਲ ਵੀ ਆਪਣੀ ਸ਼ੇਅਰ ਕੀਤੀ ਸੀ। ਇਹ ਰਾਜਵੀਰ ਦੀ ਪਰਵਰਿਸ਼, ਰਾਜਵੀਰ ਦਾ ਜੋ ਅਸਰ ਆਪਣੇ ਬੱਚਿਆਂ ਤੇ, ਇਹ ਉਹਦਾ ਸੰਕੇਤ ਸੀ ਜਿਸ ਤਰ੍ਹਾਂ ਇਹ ਧੀ ਰਾਣੀ ਸਾਡੀ ਸੰਗਤ ਨੂੰ ਸੰਬੋਧਨ ਹੋਈ ਸੀ। ਸੋ ਮੈਂ ਬਿਟੀਆ ਨੂੰ ਚਾਹਾਂਗਾ, ਪੁੱਤ ਪਾਪਾ ਦੀ ਫਿਲਮ ਬਾਰੇ ਜ਼ਰੂਰ ਗੱਲ ਕਰੋ, ਹਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਾਨਤ ਕੌਰ, Rajvir jawanda ਦੀ ਬੇਟੀ। ਆਉਣ ਵਾਲੀ ਜਿਹੜੀ ਫਿਲਮ ਹੈ, ਤੁਸੀਂ ਸਾਰਿਆਂ ਨੇ ਆਪਦੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ। ਧੰਨਵਾਦ।